ਦੇਖ ਸਕਦੇ ਹੋ ਵੀ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਮੌਸਮ ਖਰਾਬ ਹੋ ਚੁੱਕਿਆ। ਤੁਹਾਨੂੰ ਲਾਈਵ ਦੇ ਵਿੱਚ ਪਟਿਆਲੇ ਜ਼ਿਲ੍ਹੇ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ ਦੋਸਤੋ, ਜੋ ਕਿ ਮੌਸਮ ਹਨੇਰੀ ਬਹੁਤ ਜ਼ਿਆਦਾ ਤੇਜ਼ੀ ਨਾਲ ਚੱਲ ਰਹੀ ਆ ਤੇ ਕਿਸਾਨਾਂ ਦੀਆਂ ਕਣਕਾਂ ਵੀ ਹਜੇ ਖੇਤ ਦੇ ਵਿੱਚ ਦੋਸਤੋ ਖੜੀਆਂ ਸੀਆਂ, ਜੋ ਕਿ ਨਹੀਂ ਵੱਢੀਆਂ ਗਈਆਂ ਸੀਆਂ। ਸਾਹਮਣੇ ਤੁਹਾਨੂੰ ਖੇਤਾਂ ਦੇ ਵਿੱਚ ਕਣਕ ਦੇਖ ਸਕਦੇ ਹੋ ਵੀ ਹਜੇ ਨਹੀਂ ਵੱਢੀ ਗਈ ਸੀ, ਕੁਝ ਕੁ ਕਣਕਾਂ ਵੱਢੀਆਂ ਗਈਆਂ ਸੀਆਂ। ਰੱਬ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਰੱਬਾ, ਛੇ ਮਹੀਨੇ ਦੀ ਪਾਲੀ ਫਸਲ ਪੁੱਤਾਂ ਵਾਂਗ ਅੱਜ ਹਜੇ ਵੀ ਖੇਤਾਂ ਦੇ ਵਿੱਚ ਅਧੂਰੀ ਪਈ ਆ। ਕਿਸਾਨ ਨੂੰ ਬਹੁਤ ਜ਼ਿਆਦਾ ਉਮੀਦਾਂ ਸੀਆਂ ਵੀ ਇਹ ਕਣਕ ਵੇਚ ਕੇ ਆਪਾਂ ਆਪਣਾ ਘਰ ਦਾ ਸਾਰਾ ਜੋ ਕਾਰੋਬਾਰ ਆ, ਸਿਸਟਮ ਆ, ਉਹ ਚਲਾਵਾਂਗੇ। ਬਾਕੀ ਦੇਖ ਸਕਦੇ ਹੋ ਅਸਮਾਨੀ ਬਿਜਲੀ, ਹਵਾਵਾਂ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਦੋਸਤੋ ਚੱਲ ਰਹੀਆਂ ਨੇ। ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਹਨੇਰੀ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਪੰਜਾਬ ਦੇ ਵਿੱਚ ਜ਼ਿਲ੍ਹਾ ਪਟਿਆਲਾ ਦੇ ਵਿੱਚ ਬਹੁਤ ਜ਼ਿਆਦਾ ਹਨੇਰੀ ਤੇ ਬਾਰਿਸ਼ ਆ ਰਹੀ ਆ। ਹਜੇ ਕਈ ਕਿਸਾਨ ਵੀਰਾਂ ਦੀਆਂ ਕਣਕਾਂ ਵੀ ਅਧੂਰੀਆਂ ਪਈਆਂ ਨੇ ਤੇ ਤੂੜੀ ਵੀ ਕਰਨ ਵਾਲੀ ਦੋਸਤੋ ਪਈ ਸੀ, ਜੋ ਕਿ ਅਕਾਲ ਪੁਰਖ ਕਨੀਓ ਅੱਜ ਬਹੁਤ ਜ਼ਿਆਦਾ ਹਨੇਰੀ ਬਾਰਿਸ਼ ਬਰਸਾਈ ਗਈ ਆ। ਬਾਕੀ ਜ਼ਰੂਰ ਤੁਸੀਂ ਕਮੈਂਟ ਕਰਿਓ ਦੋਸਤੋ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਹਨੇਰੀ ਬਾਰਿਸ਼ ਆ ਰਹੀ ਆ, ਕਿੱਥੇ ਰੱਬ ਕਨੀਓ ਸੁੱਖ ਸ਼ਾਂਤੀ ਆ। ਸਾਡੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਹਵਾਵਾਂ ਤੇ ਬਾਰਿਸ਼ ਹੋ ਰਹੀ ਆ। ਤੇਰਾ ਅੰਤ ਨਾ ਜਾਈ ਲਖਿਆ, ਬਲਿਹਾਰੀ ਕੁਦਰਤ ਵਸਿਆ। ਦੇਖ ਸਕਦੇ ਹੋ ਗੁਰਬਾਣੀ ਜਦੋਂ ਚੱਲਦੀ ਆ, ਉੱਪਰੋਂ ਬਾਰਿਸ਼ ਹੋ ਰਹੀ ਆ ਤੇ ਉੱਪਰੋਂ ਅਕਾਲ ਪੁਰਖ ਦੀ ਬਾਣੀ ਰਹਿਰਾਸ ਸਾਹਿਬ ਦਾ ਪਾਠ ਸ਼ੁਰੂ ਹੋ ਚੁੱਕਿਆ। ਤੇ ਕਰਨ ਕਰਾਉਣ ਵਾਲਾ ਅਕਾਲ ਪੁਰਖ ਜੀ ਨੇ, ਸਾਰਾ ਕੁਝ ਅਕਾਲ ਪੁਰਖ ਜੀ ਦੇ ਹੱਥ ਵਿੱਚ ਪਾਵਰ ਆ। ਉਹ ਵਾਹਿਗੁਰੂ ਵਾਹਿਗੁਰੂ। ਦੇਖ ਸਕਦੇ ਹੋ ਵੀ ਬਿਜਲੀ ਬਹੁਤ ਜ਼ਿਆਦਾ ਲਸ਼ਕ ਰਹੀ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖ ਸਕਦੇ ਹੋ ਵੀ ਅਸਮਾਨ ਦੇ ਵਿੱਚ ਕਾਲੀ ਘਾਟ ਤੇ ਬੱਦਲ ਬਹੁਤ ਜ਼ਿਆਦਾ, ਹਨੇਰੀ ਬਹੁਤ ਤੇਜ਼ੀ ਨਾਲ ਚੱਲ ਰਹੀ ਆ। ਸਭ ਨਾਲੋਂ ਵੱਡੀ ਗੱਲ ਆ, ਛੇ ਮਹੀਨਿਆਂ ਦੀ ਪੁੱਤਾਂ ਵਾਂਗ ਪਾਲੀ ਹੋਈ ਫਸਲ ਜੋ ਹਜੇ ਨਹੀਂ ਵੱਢੀ ਗਈ ਸੀ, ਉਹਦਾ ਬਹੁਤ ਜ਼ਿਆਦਾ ਅਫਸੋਸ ਤੇ ਦੁੱਖ ਆ ਵੀ ਕਿਸਾਨ ਨੂੰ ਬਹੁਤ ਜ਼ਿਆਦਾ ਉਮੀਦਾਂ ਹੁੰਦੀਆਂ ਨੇ ਵੀ ਆਪਾਂ ਫਸਲ ਵੱਢ ਕੇ ਆਪਣਾ ਆੜ੍ਹਤੀਏ ਦਾ ਕਰਜ਼ਾ ਲਾਹੁਣਾ ਤੇ ਜੋ ਬੈਂਕਾਂ ਤੋਂ ਪੈਸਾ ਲਿਆ ਹੁੰਦਾ ਉਹ ਐਡਜਸਟਮੈਂਟ ਸਾਰੀ ਦੇਖਣੀ ਹੁੰਦੀ ਆ। ਬਹੁਤ ਜ਼ਿਆਦਾ ਅਫਸੋਸ ਆ ਤੇ ਗੁਰੂ ਸਾਹਿਬ ਕਿਰਪਾ ਕਰਨ, ਅਕਾਲ ਪੁਰਖ ਰੱਬ ਜੀ ਵਾਹਿਗੁਰੂ ਜੀ ਕਿਰਪਾ ਕਰਨ।
ਸਭ ਦੀਆਂ ਉਮੀਦਾਂ ਹੁੰਦੀਆਂ ਨੇ ਦੋਸਤੋ, ਸਾਰਿਆਂ ਦੇ ਕਾਰੋਬਾਰ ਹੁੰਦੇ ਨੇ ਤੇ ਕਿਸਾਨ ਵੀਰ ਦਾ ਜੋ ਨੀਲੀ ਛੱਤ ਦੇ ਥੱਲੇ, ਅਕਾਲ ਪੁਰਖ ਦੀ ਛੱਤ ਦੇ ਥੱਲੇ ਹੀ ਸਾਰਾ ਕੁਝ ਪਿਆ ਹੁੰਦਾ। ਤੁਹਾਨੂੰ ਆਪਾਂ ਲਾਈਵ ਦੇ ਵਿੱਚ ਅੱਜ ਦਿਖਾਇਆ ਦੋਸਤੋ, ਜੋ ਕਿ ਜ਼ਿਲ੍ਹੇ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਭਾਰੀ ਬਾਰਿਸ਼ ਤੇ ਹਨੇਰੀ ਬਹੁਤ ਜ਼ਿਆਦਾ ਤੇਜ਼ੀ ਨਾਲ ਚੱਲੀ ਆ। ਵਾਹਿਗੁਰੂ ਵਾਹਿਗੁਰੂ। ਦੇਖ ਸਕਦੇ ਹੋ ਵੀ ਬਿਜਲੀ ਵੀ ਬਹੁਤ ਜ਼ਿਆਦਾ ਲਸ਼ਕ ਰਹੀ ਆ।